ਜੀ, ਸਤਿ ਸ਼੍ਰੀ ਅਕਾਲ ਵੀਰੋ। ਅਸਲ ਵਿੱਚ ਨਾ ਅੱਜ ਤੋਂ 25, 30, 35 ਸਾਲ ਪਹਿਲਾਂ ਸਮੇਂ ਨਾ ਬੜੇ ਵਧੀਆ ਸੀ, ਜਿਨ੍ਹਾਂ ਨੇ ਕੀ ਕਹਿੰਦੇ ਹੁੰਦੇ ਆ, 80 ਤੋਂ 90 ਦਾ ਦਹਾਕਾ ਨਹੀਂ ਵੇਖਿਆ, ਯਾਨੀ ਕਿ ਜਿਹੜੇ 80 ਤੋਂ ਪਹਿਲਾਂ ਜੰਮੇ ਆ ਨਾ ਬੱਚੇ, 80 ਸੰਨ ਤੋਂ ਲੈ ਕੇ ਤੇ 90 ਸੰਨ ਦੇ ਵਿੱਚ ਜੋ ਬਦਲਾਅ ਹੋਇਆ ਹੈ ਨਾ, ਉਹ ਦੁਨੀਆ ਤੇ ਕਿਤੇ ਨਹੀਂ ਹੋਇਆ। 90 ਵਾਲਿਆਂ ਤੋਂ ਬਾਅਦ ਵਾਲਿਆਂ ਨੂੰ ਤੇ ਨਹੀਂ, ਚਲੋ ਕਹਿ ਸਕਦੇ ਆਪਾਂ ਉਹਨਾਂ ਨੂੰ ਕੋਈ ਸਮਝ ਸੁਰ ਲੱਗੀ ਆ, ਸਾਰਾ ਕੁਝ ਇੱਥੇ ਬਦਲਾਅ ਹੋਇਆ, ਇਲੈਕਟ੍ਰੋਨਿਕਸ, ਹਰ ਗੱਲ, ਇਹ ਉਹ ਬੜਾ ਕੁਝ ਯਾਰ, ਉਹ ਗੱਲਾਂ ਬਾਅਦ ਚ ਵੇਹਲੇ ਟਾਈਮ ਕਰਦੇ ਰਵਾਂਗੇ। ਹੁਣ ਮੈਂ ਜਿਹੜੀ ਮੇਨ ਮਸਲਾ ਗੱਲ ਕਰਨ ਲੱਗਾ ਹਾਂ ਵੀ ਯਾਰ, ਅੱਜ ਕੱਲ੍ਹ ਵੇਖੋ ਗੀਤ ਵੀ ਕਿਹੋ ਜਿਹੇ ਆ, ਸਿੱਧੀਆਂ ਗਾਲਾਂ, ਲਾਲਾ ਲਾਲਾ, ਫੜ ਲਓ ਫੜ ਲਓ, ਮਰ ਲਓ ਮਰ ਲਓ, ਇਹ ਉਹ ਹੈ। ਤੇ ਯਾਰ ਕੋਈ ਉਹ ਪਿਆਰਾਂ ਦੇ ਗੀਤ, ਨੱਚਣ ਦੇ, ਭੁੜਕਣ ਦੇ ਵਾਕਈ ਆ। ਸਾਡੇ ਟਾਈਮ ਦੇ ਮੁੰਡੇ ਐਵੇਂ ਥੋੜ੍ਹੀ ਜੁੱਸਿਆਂ ਵਾਲੇ ਸੀ, ਪਲੇਅਰ ਸੀ, ਸਪੋਰਟਸਮੈਨ ਸੀ, ਭੰਗੜੇ ਪਾਉਂਦੇ, ਸਿਹਤਾਂ ਕਿਉਂ ਤਕੜੀਆਂ ਸੀ। ਆਖਦੇ ਐਵੇਂ ਨਹੀਂ ਆਖਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਐ, ਇਹ ਉਹ ਪੁਰਾਣੀਆਂ ਖੁਰਾਕ, ਇਹ ਕਹੀ ਜਾਣਾ ਲੋਕਾਂ ਨੇ। ਅਸੀਂ ਆਹਨੇ ਨੇ ਸਾਡੇ ਵਾਲੇ ਪੁਰਾਣੀਆਂ ਖੁਰਾਕਾਂ ਖਾਧੀਆਂ, ਤੇ ਪੁਰਾਣੇ ਆਖੀ ਤੇ ਸਾਡੇ ਪੁਰਾਣੇ ਨੇ ਖੁਰਾਕਾਂ ਖਾਧੀਆਂ। ਇਹ ਕੰਮ ਤੁਰਿਆ ਹੀ ਆਉਣਾ ਵਾ, ਇਹ ਨਹੀਂ ਹਟਣਾ। ਤੇ ਅੱਜ ਕੱਲ੍ਹ ਵਾਲਿਆਂ ਨੇ ਜਿਸ ਤਰ੍ਹਾਂ ਅਸੀਂ ਆ ਤੇ ਗਾਂਹ ਪੋਤਰਿਆਂ ਪੋਤਰਿਆਂ ਨੇ ਦੱਸਣਾ ਸਾਡੇ ਵੱਡਿਆਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ। ਤੇ ਜਦੋਂ ਉਹਨਾਂ ਦਾ ਟਾਈਮ ਆਇਆ, ਉਹਨਾਂ ਨੇ ਪੁਰਾਣੀ ਖੁਰਾਕ ਨਹੀਂ ਜੇ ਮੁੱਕਣੀ। ਇਹ ਡਾਇਲੋਗ ਜਿਹਾ ਚੱਲੀ ਜਾਣਾ ਜੇ। ਸਾਡੇ ਟਾਈਮ ਤੇ ਵੇਖੋ ਗੀਤ ਸੱਭਿਆਚਾਰ ਕਿੱਡੇ ਕਿੱਡੇ ਵਧੀਆ ਹੈ। ਐਵੇਂ ਥੋੜ੍ਹੀ ਨੱਚਦੇ ਭੰਗੜੇ ਪੈਂਦਾ ਪੈਂਦੇ ਹੁੰਦੇ ਤੇ ਕਿੰਨੀਆਂ ਮਜ਼ੇ ਤੇ ਕਿੱਡੇ ਵਧੀਆ ਦਿਨ ਹੁੰਦੇ ਸੀ ਯਾਰ, ਉਹ ਕਿੱਡਾ ਨਜ਼ਾਰਾ ਆਉਂਦਾ ਹੁੰਦਾ ਸੀ। ਸਾਡੇ ਟਾਈਮ ਤੇ ਇੱਕ ਜੋੜੀ ਮਸ਼ਹੂਰ ਹੋਈ ਆ, ਮੇਰੀ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਨੱਚਦੀ ਆਂਹਦੀ, ਮੈਂ ਨੱਚਦੀ ਨੱਚਦੀ ਭੰਗੜੇ 'ਚ ਮੈਨੂੰ ਨਹੀਂ ਸਮਝ ਲੱਗਣ ਡਈ ਕਿਹੜੇ ਵੇਲੇ ਮੇਰੀ ਗੁੱਤ ਖੁੱਲ੍ਹ ਗਈ ਆ। ਹੁਣ ਭਾਬੀ ਮੇਰੀ ਗੁੱਤ ਕਰ ਦੇ, ਮੇਰੀ ਨੱਚਦੀ ਦੇ ਖੁੱਲ੍ਹ ਗਏ ਵਾਲ। ਕੌਣ ਵੇਖ ਲਓ, ਗਾਣੇ ਵੀ ਬਿਲਕੁਲ ਹੁਣ 30 ਸਾਲ, 35 ਸਾਲ ਵਾਲਿਆ ਗਾਣੇ ਵੀ ਤੇ ਲੋਕਾਂ ਦੀ ਸਮਝ ਸੁਰ ਵੀ ਤੇ ਸਿਸਟਮ ਸਾਰਾ ਉਲਟ ਪੁਲਟ ਜਿਹਾ ਹੋ ਗਿਆ ਕਰਾਂ। ਪਿੱਛੇ ਤੁਹਾਨੂੰ ਇੱਕ ਗੀਤ ਸੁਣਾਇਆ ਦਿਲਸ਼ਾਦ ਅਖਤਰ ਦਾ, ਜਿਸ 'ਚ ਉਹਨੇ ਗੀਤ ਦੇ ਬੋਲ ਸੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ ਕਾਹਤੋਂ ਅੱਥਰੂ ਵਹਾਉਂਦੀ। ਵੀ ਜਿਹੜੇ ਪਰਦੇਸਾਂ 'ਚ ਰਹਿੰਦੇ ਸੀ ਬਾਹਰ ਤੇ ਇੱਥੇ ਜਾਂ ਉਹਨਾਂ ਦੀਆਂ ਘਰ ਦੀਆਂ ਜਾਂ ਮੰਗੇਤਰਾਂ ਜਾਂ ਕਿਸ ਤਰ੍ਹਾਂ ਵੀ ਤੂੰ ਇੱਥੇ ਅੱਥਰੂ ਵਹਾਉਣ ਡਈ, ਅਸੀਂ ਪਰਦੇਸਾਂ 'ਚ ਬੈਠੇ ਆਂ। ਤੇ ਇੱਥੇ ਮੈਂ ਦੱਸੀ ਤੁਹਾਨੂੰ ਵੀ ਇੱਥੇ ਕੰਮ ਉਲਟ ਹੋ ਗਿਆ। ਹੁਣ ਕੁੜੀਆਂ ਸਗੋਂ ਬਾਹਰ ਚਲ ਜਾਂਦੀਆਂ ਤੇ ਮੁੰਡੇ ਇੱਥੇ ਰੋਈ ਜਾਂਦੇ ਆ ਵੀ ਸਾਨੂੰ ਲੈ ਜਾ ਬਾਹਰ। ਤੇ ਇਸ ਤਰ੍ਹਾਂ ਹੀ ਆਹ ਜਿਹੜਾ ਹੁਣ ਆਪਾਂ ਗੀਤ ਦੀ ਗੱਲ ਕਰਨੇ ਆ, ਉਹ ਤੇ ਚਲੋ ਲੰਮੇ ਤੁਹਾਨੂੰ ਦੱਸਿਆ ਹੀ ਉਹ ਗੀਤ ਬਾਰੇ ਡਿਟੇਲ 'ਚ, ਆਪਾਂ ਅੱਜ ਇਸ ਗੀਤ ਦੀ ਗੱਲ ਕਰੀਏ। ਹੁਣ ਇੱਥੇ ਵੇਖੋ ਕੰਮ ਕਿੱਡਾ ਉਲਟ ਹੋ ਗਿਆ ਜੀ। ਉਹ ਆਂਹਦੀ ਮੇਰੀ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਤੇ ਹੁਣ ਇੱਥੇ ਕੰਮ ਉਲਟ ਨਹੀਂ ਹੋ ਗਿਆ? ਇੱਥੇ ਤੇ ਆਂਹਦੀ ਭਾਬੀ ਮੇਰੇ ਵਾਲ ਖਿਲਾਰ ਦੇ ਸਗੋਂ, ਮੈਂ ਜੁਲਫਾਂ ਉਡਾਉਣੀਆਂ।
ਮੈਂ ਜੁਲਫਾਂ ਉਡਾਉਣੀਆਂ। ਮਤਲਬ ਜੇ ਗੁੱਤ ਆ ਤੇ ਕੋਈ ਨਹੀਂ, ਖੁੱਲ੍ਹੇ ਹੀ ਚੰਗਾ ਕੰਮ। ਪਰ ਮੈਂ ਕੋਈ ਇਹਦੇ ਖਿਲਾਫ ਨਹੀਂ ਹੈਗਾ, ਉਹਨੂੰ ਮੈਨੂੰ ਉਹ ਦੂਜੀ ਤਰੀਕੇ ਨਹੀਂ ਲੈਣਾ। ਮੈਂ ਨਾ ਵੀ ਗਾਣੇ ਉਲਟ ਹੋ ਗਏ, ਵੇਖ ਲਓ। ਉਦੋਂ ਗੁੱਤ ਸੀ, ਉਹ ਆਂਹਦੀ ਖੁੱਲ੍ਹ ਗਈ ਆ ਤੇ ਵਾਲ, ਮਤਲਬ ਮੇਰੇ ਨੱਚਦੀ ਦੇ ਵਾਲ ਖੁੱਲ੍ਹ ਗਏ ਤੇ ਹੁਣ ਮੇਰੀ ਗੁੱਤ ਕਰ ਦੇ, ਤੇ ਇੱਥੇ ਕੰਮ ਉਲਟਾ ਹੋ ਗਿਆ ਜੀ। ਇਹ ਵੀ ਉਲਟਾ ਹੋ ਗਿਆ ਜੀ, ਪੂਰਾ ਹੀ ਉਲਟਾ ਹੋ ਗਿਆ ਜੀ। ਇੱਥੇ ਭੰਗੜੇ ਗਿੱਧਿਆਂ 'ਚ ਜ਼ੁਲਫਾਂ ਹੀ ਲਹਿਰਾਉਂਦੇ ਸੀ ਸਾਰੇ। ਤੇ ਚਲੋ ਕੋਈ ਨਹੀਂ, ਜਿਵੇਂ ਜਿਵੇਂ ਸਮਾਂ ਠੀਕ ਲੱਗਣ ਡਿਆ, ਪਰ ਕੰਮ ਤੇ ਉਲਟਾ ਹੋ ਗਿਆ ਨਾ। ਮੇਰਾ ਮਕਸਦ ਇਹ ਆ, ਮੇਰਾ ਕੋਈ ਹੋਰ ਨਹੀਂ ਮਕਸਦ ਹੈ ਕਿਸੇ ਨੂੰ ਕਹਿਣਾ ਵੀ ਕਿਉਂ ਮਤਲਬ ਜ਼ੁਲਫਾਂ ਲਹਿਰਾਉਣ ਡਏ, ਲਹਿਰਾਓ, ਕੋਈ ਨਹੀਂ, ਵਧੀਆ ਲੱਗਦੀਆਂ, ਠੀਕ ਆ। ਆਹ ਖਬਰਾਂ ਖੁਬਰਾਂ ਵਾਲੀਆਂ ਬੀਬੀਆਂ ਵੀ ਕਰਨ ਡਈਆਂ, ਸਾਰਾ ਕੁਛ ਏਦਾਂ ਹੀ ਹੋਣ ਡਿਆ। ਚਲੋ ਤੇ ਆਪੋ ਆਪਣਾ ਇਹ ਤੇ ਫੈਸ਼ਨ ਫੂਸ਼ਨ ਤੇ ਖਾਣ ਪਾਣ ਦੇ ਮੈਂ ਨਹੀਂ ਹੈਗਾ ਐਡਾ, ਇਹ ਨਹੀਂ ਚੀਜ਼ਾਂ ਨੂੰ ਮੈਂ ਕੋਈ ਐਡਾ ਮੈਟਰ ਗਲਤ ਨਹੀਂ ਸਮਝਦਾ। ਖਾਣ ਪਾਣ ਤੇ ਹੰਢਾਉਣ ਪਹਿਰਾਵੇ ਨੂੰ ਨਹੀਂ ਏਡੀ ਕੋਈ ਗੱਲ। ਹੁਣ ਭਾਬੀ ਮੇਰੀ ਗੁੱਤ ਕਰ ਦੇ, ਮੇਰੀ ਨੱਚਦੀ ਦੇ ਖੁੱਲ੍ਹ ਗਏ ਵਾਲ। ਕੌਣ ਸੀ ਉਹ ਭਲਾ? ਅਮਰ ਨੂਰੀ। ਜਾਣਦੇ ਜੇ ਨਾ ਸਾਰੇ ਉਹਨੂੰ ਜਾਣਦੇ ਆ, ਅਮਰ ਨੂਰੀ ਨੂੰ ਕੌਣ ਨਹੀਂ ਜਾਣਦਾ? ਤੇ ਝੋਟਾ ਸਾਹਣ ਜੱਟ ਜਿਹਨਾਂ ਵਿਆਹ ਉਹਨੇ ਕਰਾਇਆ ਸੀ, ਕੌਣ ਸੀ ਉਹ? ਸਰਦੂਲ ਸਿਕੰਦਰ। ਫੁੱਲਾਂ ਦੀ ਇਹ ਕੱਚੀ ਏ ਵਪਾਰ ਨੇ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲ ਨਾ। ਉਦੋਂ ਗੱਲ ਜੀ ਕਿਹੜਾ ਬਣ ਗਈ ਆ ਤੇ ਨੂਰੀ ਛੱਡ ਗਈ ਆ ਸਿਕੰਦਰ ਨੂੰ, ਤੇ ਉਹਨੇ ਮੁੜ ਕੇ ਗਾਣਾ ਬੋਲਤਾ ਸੀ ਇਹ। ਇਹਨਾਂ ਦਾ ਪਿਆਰ ਬੜਾ ਹੈ, ਜੋੜੀ ਦਾ ਪਿਆਰ ਬੜਾ ਸੀ ਇਹਨਾਂ ਦਾ। ਐਵੇਂ ਕਹੀਏ ਪਿਆਰ ਵੀ ਇਹਨਾਂ ਨਿਭਾਇਆ ਵੀ ਆ ਤੇ ਵਿਆਹ ਵੀ ਕਰਾਇਆ, ਸਭ ਕੁਛ ਉਸ ਹਿਸਾਬ ਨਾਲ ਬੜੇ ਵਧੀਆ ਇਹਨਾਂ ਦਾ ਕਪਲ ਬੜਾ ਸੋਹਣਾ ਹੈ। ਤੇ ਉਹ ਲੋਕਾਂ ਨੇ ਉਦੋਂ ਗੱਲ ਬਣਾ ਲਈ, ਫੁੱਲਾਂ ਦੀ ਇਹ ਕੱਚੀ ਏ ਵਪਾਰ ਨੇ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲ ਨਾ, ਵੀ ਵਾਧੇ ਘਾਟੇ ਚੱਲ ਜਾਂਦੇ ਕਈ ਵਾਰ। ਤੇ ਮੈਨੂੰ ਅੱਜ ਬੈਠਿਆਂ ਬੈਠਿਆਂ ਨਾ ਕੁੜੀਆ, ਉਹਨੇ ਆ ਜਾਂਦੀ ਨਾ ਕਿਤੇ ਦਿਲ ਨੂੰ ਉਹ ਚੀਜ਼ਾਂ ਵੱਜ ਜਾਂਦੀਆਂ। ਅੱਜ ਸਰਦੂਲ ਸਿਕੰਦਰ ਚੇਤੇ ਆ ਗਿਆ ਈ ਜੱਟੋ, ਸਰਦੂਲ ਸਿਕੰਦਰ ਚੇਤੇ ਆ ਗਿਆ ਮੈਨੂੰ। ਤੇ ਅਸੀਂ ਉਹਨਾਂ ਟਾਈਮ ਵਾਲੇ ਹੀ ਆ, ਸਿਕੰਦਰ ਵਾਲੇ ਹੀ ਆ, ਅਸੀਂ ਵੀ ਸਾਰੇ ਸਿਕੰਦਰ ਹੀ ਆ। ਤੇ ਆਜੋ ਫਿਰ ਅੱਜ ਆਪਾਂ ਇੱਕ ਸਿਕੰਦਰ ਦੇ ਗੀਤ ਤੇ, ਹਾਲਾਂਕਿ ਸਿਕੰਦਰ ਬਹੁਤ ਸਿਹਤ ਦਾ ਮੋਟਾ ਸੀ, ਭੰਗੜਾ ਨਹੀਂ ਉਹ ਤੋਂ ਪੈਂਦਾ ਹੁੰਦਾ ਇੰਨਾ, ਸਿਹਤ ਭਾਰੀ ਸੀ, ਪਰ ਆਵਾਜ਼, ਸੁਰਾਂ, ਗਲ, ਆ ਤੇਰੀ, ਓ ਤਕੜਾ ਜੱਟ ਝੋਟਾ, ਓ ਝੋਟਾ ਹੋ ਸਿਕੰਦਰ, ਸਰਦੂਲ ਸਿਕੰਦਰ। ਪਹਿਲੀ ਵਾਰੀ ਉਹਨੇ ਪਤਾ ਨਾ, ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਇਹਦੀ ਕਿਹੜੇ ਰੂਟ ਨੂੰ ਤਿਆਰੀ, ਕਿਹੜੇ ਰਸਤੇ ਪੈਣੀ ਆ, ਲੰਮੇ ਰੂਟ ਤੇ ਜਾਣੀ ਆ ਕਿ ਇੱਥੇ ਹੀ ਰਹਿਣੀ ਆ, ਪਤਾ ਨਹੀਂ ਬੜੀਆਂ ਉਹਨੇ ਨਜ਼ਾਰੇ ਬੱਧੇ ਸੀ ਨਿੱਕੇ ਨਿੱਕੇ, ਬੜੇ ਹੱਸਦੇ ਹੁੰਦੇ ਆ। ਉਹਨੇ ਸਾਰੇ ਕਲਾਕਾਰਾਂ ਦੀ ਆਵਾਜ਼ਾਂ 'ਚ ਹੀ ਬੋਲਤਾ ਏ ਵੀ ਫਲਾਣਾ ਕਲਾਕਾਰ ਕਿਵੇਂ ਕਹੂਗਾ, ਇਸ ਤਰ੍ਹਾਂ ਹੋਣਾ, ਤੇ ਇਹੋ ਇਸੇ ਗਾਣੇ ਨੂੰ ਇਸ ਤਰ੍ਹਾਂ ਬਣਾਤਾ ਏ ਤੇ ਬੜੇ ਅਸੀਂ ਹੱਸਦੇ ਨੇ ਨਿੱਕੇ ਨਿੱਕੇ ਹੁੰਦੇ।
اوہ وی اینا نہیں وڈا ہیگا ساڈے لاگے۔ چلو من لو اسیں جے 10 کو سالاں دے ہون گے تے اوہ 20 دا ہوؤگا، 10 کو سالاں فرق ہوؤگا، ایداں ہی ہونا ایہہ۔ تے آؤ اج اپنا اک سردول ਸਿਕੰਦਰ ਦੀ ਯਾਦ آ گئی ਮੈਨੂੰ تے بڑے ਨੱਚਦੇ نیں اسیں، ਭੰਗੜੇ ਪਾਉਣੇ نیں تے اج آپاں اوہدے گانے تے ਭੰਗੜੇ ਪਾਉਣੇ جے تے ਬਾਜ ਉੱਡਣ ਨੂੰ ਫਿਰ ਰਿਹਾ جے، ਬਾਜ ਉਡਾਣ ਭਰਨ ਨੂੰ ਫਿਰਦਿਆ ਜੇ۔ ਭੰਗੜੇ ਭੁੰਗੜੇ ਵਾਲਾ ਕੋਈ ਨਹੀਂ ਜੇ ਲਾਗੇ ਲੱਗਣਾ, کہندا ਘੋਂਦਾ ਨਹੀਂ ਜੇ ਲੱਗਣਾ ਤੇ ਲੱਗੋ, ਮੈਂ ਨਹੀਂ ਇਹਦਾ ناں ਲਾਗੇ ਲੱਗੋ, ਲੱਗੋ, تسیں وی ਪਾਓ, پر ਬਾਜ ਪਹਿਲੀ ਕਤਾਰ 'ਚ ਖਿਲਾਰੋ تے ਖਲੋਂਦਾ ਜੇ, ਖਲੋਣਾ ਪੈਣਾ ਵਾ। ਜੇ ਬਾਜ ਨੂੰ ਮੰਨੋਗੇ ਤੇ ਤੁਸੀਂ ਵੀ ਪਹਿਲੀ 'ਚ ਆਓਗੇ ਕਤਾਰਾਂ 'ਚ। جنا چر تسیں نہیں نا منے، اوہنے ہا، جب تک توڑیں گے نہیں تب تک چھوڑیں گے نہیں۔ آہندے آ نا کئی سجن متر ایں آؤندے، میں کہیا نہیں، جب تک توڑیں گے نہیں تب تک چھوڑیں گے نہیں۔ آ جاؤ نچیے کراں ਸਿਕੰਦਰ ਦੇ ਗਾਣੇ ਤੇ।
ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਜਿਵੇਂ ਸੁਰਮਾ ਸੰਧੂਰ ਚ ਖਿਲਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਕਾਲਾ ਭੌਰ ਜਿਉਂ ਗੁਲਾਬੀ ਫੁੱਲ ਉੱਤੇ ਬਹਿ ਗਿਆ, ਜਿਵੇਂ ਪੁੰਨਿਆਂ ਦੇ ਚੰਨ ਤੇ ਚਟਾਕ ਪੈ ਗਿਆ। ਕਾਲਾ ਭੌਰ ਜਿਉਂ ਗੁਲਾਬੀ ਫੁੱਲ ਉੱਤੇ ਬਹਿ ਗਿਆ, ਜਿਵੇਂ ਪੁੰਨਿਆਂ ਦੇ ਚੰਨ ਤੇ ਚਟਾਕ ਪੈ ਗਿਆ। ਜਿਹੜਾ ਸਾਡੇ ਕੋਲੋਂ ਜਾਂਦਾ ਨੱਸ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਬਿਨਾਂ ਕਜਲੇ ਦੇ ਅੱਖਾਂ ਤੇ ਜੁਦਾਈਆਂ ਤੇਰੀਆਂ, ਅੱਗ ਅੰਬਰਾਂ ਨੂੰ ਲਾਉਣ ਅੰਗੜਾਈਆਂ ਤੇਰੀਆਂ। ਬਿਨਾਂ ਕਜਲੇ ਦੇ ਅੱਖਾਂ ਕਜਲਾਈਆਂ ਤੇਰੀਆਂ, ਨੀ ਅੱਖ ਅੰਬਰਾਂ ਨੂੰ ਲਾਉਣ ਅੰਗੜਾਈਆਂ ਤੇਰੀਆਂ। ਤੇਰਾ ਰੰਗ ਰੂਪ ਰੱਬ ਨੇ ਨਿਖਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਕਾਲੇ ਭੌਰਾਂ ਦੀਆਂ ਜੀਪਾਂ ਉੱਤੇ ਸੱਪ ਲੜ ਗਏ, ਨੀ ਵੇਖ ਕੇ ਤਿਤਲੀਆਂ ਦੇ ਖੰਭ ਝੜ ਗਏ। ਨੀ ਕਾਲੇ ਭੌਰਾਂ ਦੀਆਂ ਜੀਪਾਂ ਉੱਤੇ ਸੱਪ ਲੜ ਗਏ, ਨੀ ਵੇਖ ਕੇ ਤਿਤਲੀਆਂ ਦੇ ਖੰਭ ਝੜ ਗਏ। ਸੂਹੇ ਫੁੱਲਾਂ ਨੇ ਮਚਾਈ ਹਲਕਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਫਿਰੇ ਘੁੰਮਦਾ ਹਵਾ ਦੇ ਵਿੱਚ ਨਾਲ ਘੱਗਰਾ, ਨੀ ਜਦੋਂ ਨੱਚਦੀ ਧਮਾਲਾਂ ਪਾਵੇ ਨਾਲ ਘੱਗਰਾ। ਫਿਰੇ ਘੁੰਮਦਾ ਹਵਾ ਦੇ ਵਿੱਚ ਨਾਲ ਘੱਗਰਾ, ਨੀ ਜਦੋਂ ਨੱਚਦੀ ਧਮਾਲਾਂ ਪਾਵੇ ਨਾਲ ਘੱਗਰਾ। ਕਾਲੀ ਗੁੱਤ ਨੇ ਸੱਪਾਂ ਦਾ ਰੂਪ ਧਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਜਿਵੇਂ ਸੁਰਮਾ ਸੰਧੂਰ ਚ ਖਿਲਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ। ਹਾਸੇ ਨਾਲ ਸੀ ਚਲਾਵਾਂ ਫੁੱਲ ਮਾਰਿਆ, ਗੋਰੀ ਗੱਲ੍ਹ ਉੱਤੇ ਨੀਲ ਪਿਆ।